ਇੱਕ ਗੱਲ ਹਮੇਸ਼ਾ ਯਾਦ ਰੱਖਿਆ ਕਰੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕਰਿਆ ਕਰੋ, ਸ਼ੁਕਰਾਨਾ ਕਰਿਆ ਕਰੋ ਕਿ ਤੁਹਾਨੂੰ ਉਹ ਨਿੱਤ ਜਨਮ ਦੇਣਾ ਨਹੀਂ ਭੁੱਲਦਾ। ਤੁਹਾਡੇ ਲਈ ਹਰ ਇੱਕ ਚੀਜ਼ ਉਸਨੇ ਤੈਅ ਕਰਕੇ ਰੱਖੀ ਆ ਕਿ ਕਿਸ ਪਲ ਤੁਹਾਨੂੰ ਕੀ ਦੇਣਾ। ਇਨਸਾਨ ਆਪਣੀ ਸੋਚ ਮੁਤਾਬਕ ਸੋਚਦਾ, ਪਰ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਉਹ ਆਪਣੀ ਸੋਚ ਅਨੁਸਾਰ ਇਸ ਪੂਰੀ ਸ੍ਰਿਸ਼ਟੀ ਨੂੰ ਚਲਾ ਰਿਹਾ। ਉਹ ਸਿਰਫ ਤੁਹਾਡੇ ਬਾਰੇ ਨਹੀਂ ਸੋਚ ਰਿਹਾ, ਤੁਹਾਡੇ ਤੋਂ ਬਾਅਦ ਕੀ ਹੋਣਾ ਉਸ ਬਾਰੇ ਵੀ ਉਹ ਅਕਾਲ ਪੁਰਖ ਸੋਚੀ ਬੈਠਾ। ਕਦੇ ਇਸ ਗੱਲ 'ਤੇ ਉਸ ਵਾਹਿਗੁਰੂ ਨਾਲ ਨਿਰਾਸ਼ਾ ਨਾ ਕਰਿਆ ਕਰੋ, ਹਠ ਕਰਕੇ ਨਾ ਬੈਠਿਆ ਕਰੋ ਕਿ ਤੂੰ ਮੈਨੂੰ ਆਹ ਨਹੀਂ ਦਿੱਤਾ। ਉਹ ਤੁਹਾਨੂੰ ਹਰ ਇੱਕ ਚੀਜ਼ ਦੇ ਸਕਦਾ, ਪਰ ਉਹ ਇਹ ਵੀ ਗੱਲ ਦਾ ਇੱਕ ਮਨ 'ਚ ਖਿਆਲ ਰੱਖਦਾ, ਜੋ ਚੀਜ਼ ਮੈਂ ਤੁਹਾਨੂੰ ਦਿੱਤੀ ਆ, ਕੀ ਤੁਸੀਂ ਉਸ ਨੂੰ ਸਾਂਭ ਸਕਦੇ ਹੋ ਜਾਂ ਉਸ ਨੂੰ ਸਹੀ ਤਰੀਕੇ ਨਾਲ ਚਲਾ ਸਕਦੇ ਹੋ, ਜਾਂ ਫਿਰ ਉਸ ਚੀਜ਼ ਨੂੰ ਤੁਸੀਂ ਕਿਸ ਹੱਦ ਤੱਕ ਬਚਾ ਸਕਦੇ ਹੋ। ਸੋ ਵਾਹਿਗੁਰੂ ਅਕਾਲ ਪੁਰਖ ਦੀਆਂ ਦੇਣਾਂ ਨੇ, ਉਹਨੇ ਜੋ ਚੀਜ਼ ਜਦੋਂ ਦੇਣੀ ਆ ਉਦੋਂ ਹੀ ਦੇਣੀ ਆ।